ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਕਾਲਜ ਦੇ ਮੁੰਡੇ ਦੀ। ਬਾਬਾ ਜੀ ਨਾਨਕਸਰ ਠਹਿਰ ਕੇ ਸੰਗਤਾਂ ਤਾਰ ਰਹੇ ਹਨ। ਪੁੰਨਿਆ ਦਾ ਦਿਨ ਹੈ। ਦਿਨੇ ਗਿਆਰਾਂ ਕੁ ਵਜੇ ਬਾਬਾ ਜੀ ਆਪਣੇ ਆਸਣ ਤੋਂ ਬਾਹਰ ਆਏ। ਸੰਗਤਾਂ ਨੇ ਰੱਜ-ਰੱਜ ਕੇ ਬਾਬਾ ਜੀ ਦੇ ਦਰਸ਼ਨ ਕੀਤੇ। ਬਾਬਾ ਜੀ ਸੰਗਤ ਵਿੱਚ ਖੜ੍ਹ ਕੇ ਬਚਨ ਕਰਨ ਲੱਗੇ ਤਾਂ ਬਾਬਾ ਜੀ ਦੀ ਦ੍ਰਿਸ਼ਟੀ ਇੱਕ ਕਾਲਜ ਦੇ ਮੁੰਡੇ ਤੇ ਜਾ ਪਈ, ਜੋ ਪਹਿਲੀ ਵਾਰ ਹੀ ਨਾਨਕਸਰ ਆਇਆ ਸੀ। ਬਾਬਾ ਜੀ ਨੇ ਇਸ ਨੂੰ ਪੁੱਛਣਾ ਕੀਤਾ, ਕਾਕਾ, ਕਿੱਥੋਂ ਆਇਆ ਹੈ ਅਤੇ ਕਿਵੇਂ ਆਇਆ ਹੈ? ਤਾਂ ਇਹ ਕਹਿੰਦਾ, ਜੀ ਮੈਂ ਜਗਰਾਉਂ ਕਾਲਜ ਵਿੱਚ ਪੜ੍ਹਦਾ ਹਾਂ। ਮੈਨੂੰ ਕਿਸੇ ਤੋਂ ਪਤਾ ਲੱਗਿਆ ਹੈ ਕਿ ਨਾਨਕਸਰ ਹਰ ਮਹੀਨੇ ਮੇਲਾ ਲੱਗਦਾ ਹੈ। ਮੈਂ ਸੋਚਿਆ ਚਲੋ ਮੇਲਾ ਹੀ ਦੇਖ ਆਈਏ। ਮੈਂ ਤਾਂ ਮੇਲਾ ਦੇਖਣ ਆਇਆ ਹਾਂ। ਤਾਂ ਬਾਬਾ ਜੀ ਕਹਿੰਦੇ, ਸੁਣ ਲਓ ਅੱਜ ਕੱਲ੍ਹ ਦੇ ਪੜ੍ਹੇ ਲਿਖੇ ਮੁੰਡਿਆਂ ਦੀਆਂ ਗੱਲਾਂ, ਜਿਨ੍ਹਾਂ ਨੂੰ ਗੁਰੂ ਘਰ ਦੀ ਸੰਗਤ ਕਰਨ ਦਾ ਵੀ ਪਤਾ ਨਹੀਂ। ਬਾਬਾ ਜੀ ਕਹਿਣ ਲੱਗੇ, ਕਾਕਾ, ਅੱਜ ਪੂਰਨਮਾਸ਼ੀ ਦਾ ਦਿਨ ਹੈ। ਗੁਰੂ ਨਾਨਕ ਦਾ ਪੁੰਨਿਆ ਵਾਲੀ ਰਾਤ ਦਾ ਅਵਤਾਰ ਹੈ, ਜਿਸ ਕਰਕੇ ਨਾਨਕਸਰ ਪੁੰਨਿਆ ਮਨਾਈ ਜਾਂਦੀ ਹੈ। ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਹਨ। ਸ਼ਾਮ ਨੂੰ ਅਖੰਡ ਪਾਠਾਂ ਦੇ ਭੋਗ ਪੈਣਗੇ। ਤਾਂ ਮੁੰਡਾ ਕਹਿੰਦਾ, ਜੀ ਭੋਗ ਤਾਂ ਪੈਣਗੇ, ਉਸ ਤੋਂ ਉਪਰੰਤ ਕੀ ਹੋਵੇਗਾ? ਤਾਂ ਬਾਬਾ ਜੀ ਕਹਿੰਦੇ, ਉਸ ਤੋਂ ਉਪਰੰਤ ਗੁਰਬਾਣੀ ਦਾ ਕੀਰਤਨ, ਫਿਰ ਗੁਰਬਾਣੀ ਦੀ ਵਿਚਾਰ ਹੋਵੇਗੀ। ਕਾਕਾ, ਜਿਸ ਤਰ੍ਹਾਂ ਤੂੰ ਕਾਲਜ ਵਿੱਚ ਪੜ੍ਹਦਾ ਹੈ, ਇੱਥੇ ਵੀ ਗੁਰਮਤਿ ਦੀ ਪੜ੍ਹਾਈ ਹੁੰਦੀ ਹੈ। ਇਹ ਗੁਰੂ ਨਾਨਕ ਦੀ ਯੂਨੀਵਰਸਿਟੀ ਹੈ। ਵੇਖ ਲੈ ਜੇ ਤੂੰ ਵੀ ਦਾਖਲ ਹੋਣਾ ਹੈ। ਮੁੰਡਾ ਕਹਿੰਦਾ, ਜੀ ਹਾਂ, ਕਹਿ ਕੇ ਬਟੂਆ ਖੋਲ੍ਹਣ ਲੱਗਿਆ। ਬਾਬਾ ਜੀ ਕਹਿੰਦੇ, ਇਹ ਕੀ ਕਰਦਾ ਹੈ? ਤਾਂ ਮੁੰਡਾ ਕਹਿੰਦਾ, ਜੀ ਮੈਂ ਦਾਖਲਾ ਭਰਨ ਲੱਗਿਆ ਹਾਂ, ਮੇਰਾ ਵੀ ਨਾਮ ਲਿਖ ਲਵੋ। ਬਾਬਾ ਜੀ ਹੱਸ ਕੇ ਕਹਿੰਦੇ, ਕਾਕਾ, ਇੱਥੇ ਮਾਇਆ ਦੇ ਕੇ ਦਾਖਲਾ ਨਹੀਂ ਭਰਿਆ ਜਾਂਦਾ। ਇਹ ਤਾਂ ਗੁਰੂ ਨਾਨਕ ਦੇ ਘਰ ਕਲਗੀਆਂ ਵਾਲੇ ਦੇ ਦਰਬਾਰ ਵਿੱਚ ਸਿਰਾਂ ਦੀ ਫੀਸ ਲੱਗਦੀ ਹੈ। ਕਿਸੇ ਨੇ ਲਿਖਿਆ ਹੈ, ਕਲਗੀਆਂ ਵਾਲਿਆ ਤੇਰੇ ਸਕੂਲ ਅੰਦਰ ਸੁਣਿਆ ਅਸਾਂ ਨੇ ਲੱਗਦੀ ਫੀਸ ਕੋਈ ਨਾ, ਇਸ ਖੁਸ਼ੀ ਵਿੱਚ ਦਾਖਲ ਹੈ ਆਣ ਹੋਏ, ਦੇਣੇ ਪੈਣੇ ਜੋ ਬੀਸ ਤੇ ਤੀਸ ਕੋਈ ਨਾ। ਜਦੋਂ ਵੇਖਿਆ ਆ ਕੇ ਸਕੂਲ ਅੰਦਰ ਪੜ੍ਹਨ ਵਾਲਿਆਂ ਦੇ ਧੜਾਂ ਤੇ ਸੀਸ ਕੋਈ ਨਾ। ਇੱਥੇ ਲਾਜ਼ਮੀ ਸੀਸ ਦੀ ਭੇਟ ਦੇਣੀ, ਬਿਨਾਂ ਸੀਸ ਤੋਂ ਮਿਲੇ ਬਖਸ਼ੀਸ਼ ਕੋਈ ਨਾ। ਵੇਖ ਲੈ, ਇੱਥੇ ਤਾਂ ਫੀਸ ਸਿਰਾਂ ਦੀ ਲੱਗਦੀ ਹੈ। ਮਤਲਬ ਕਲਗੀਆਂ ਵਾਲੇ ਨੂੰ ਸਿਰ ਦੇ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਪਵੇਗਾ। ਅੰਮ੍ਰਿਤ ਛਕ ਕੇ ਗੁਰੂ ਕਾ ਸਿੰਘ ਸੱਜ ਜਾਂ ਫਿਰ ਕਲਗੀਆਂ ਵਾਲੇ ਦਾ ਸਪੁੱਤਰ ਬਣ ਜਾਵੇਂਗਾ। ਕਲਗੀਆਂ ਵਾਲੇ ਆਪਣੇ ਖਾਲਸੇ ਨੂੰ ਵਰ ਦਿੰਦੇ ਹਨ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਹੋ ਕਰੋ ਨਿਵਾਸ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ।
ਇੱਥੇ ਹਰ ਪੂਰਨਮਾਸ਼ੀ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ ਹੈ। ਪੰਜੇ ਕਕਾਰ ਪਹਿਨ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਸਿੰਘ ਸਜ ਜਾ। ਇੱਥੇ ਤਾਂ ਇਹੀ ਦਾਖਲਾ ਹੈ ਅਤੇ ਗੁਰਮਤਿ ਦੀ ਪੜ੍ਹਾਈ ਹੁੰਦੀ ਹੈ। ਹੁਣ ਇਹ ਮੁੰਡਾ ਪੜ੍ਹਿਆ ਲਿਖਿਆ ਕਰਕੇ ਇਸ ਦੇ ਮਨ ਤੇ ਬਾਬਾ ਜੀ ਦੇ ਬਚਨਾਂ ਦਾ ਐਸਾ ਅਸਰ ਪਿਆ, ਇਸ ਦਾ ਮਨ ਪਿਘਲ ਗਿਆ। ਕਹਿੰਦਾ, ਜੀ ਸੱਤ ਬਚਨ। ਇਹ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਕਲਗੀਆਂ ਵਾਲੇ ਦਾ ਸਿੰਘ ਸਜ ਗਿਆ ਅਤੇ ਨਾਨਕਸਰ ਦੀ ਸੰਗਤ ਕਰਦਾ ਰਿਹਾ। ਸਾਖੀ ਮੰਗਲਾ ਚਰਨਾਂ ਬਾਰੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਨ ਸਤਾਰਾਂ ਸੌ ਅੱਠ ਵਿੱਚ ਕੱਤਕ ਸੁਦੀ ਦੂਜ ਵਾਲੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਤਾ ਗੱਦੀ ਦੇ ਕੇ ਪੰਥ ਨੂੰ ਹੁਕਮ ਕੀਤਾ, ਗੁਰੂ ਮਾਨਿਓ ਗ੍ਰੰਥ। ਪੰਥ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ। ਸਦੀਆਂ ਬੀਤ ਗਈਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਕਿਸੇ ਨੂੰ ਵੀ ਇੱਕ ਅੱਖਰ ਜਾਂ ਲਗ ਮਾਤਰ ਬਦਲਣ ਦਾ ਅਧਿਕਾਰ ਨਹੀਂ। ਪਰ ਇਸ ਸਮੇਂ ਵਿੱਚ ਕਈ ਸਿਆਸੀ ਅਤੇ ਮਨਮਤੀ ਲੋਕਾਂ ਨੇ ਗੁਰਬਾਣੀ ਵਿੱਚ ਫਰਕ ਪਾਉਣ ਦੀ, ਅਦਲ ਬਦਲ ਕਰਨ ਦੀ ਕੋਸ਼ਿਸ਼ ਕੀਤੀ ਅਤੇ ਕਰ ਰਹੇ ਹਨ। ਪਰ ਸਤਿਗੁਰਾਂ ਤੇ ਸ਼ਰਧਾ ਰੱਖਣ ਵਾਲੇ ਗੁਰਸਿੱਖ ਸਾਰੇ ਮਹਾਂਪੁਰਖਾਂ ਨੇ ਡਟ ਕੇ ਪਹਿਰਾ ਦਿੱਤਾ ਹੈ, ਦੇ ਰਹੇ ਹਨ ਅਤੇ ਦਿੰਦੇ ਰਹਿਣਗੇ। ਸੰਨ ਉੱਨੀ ਸੌ ਅਠਵੰਜਾ ਵਿੱਚ ਸ੍ਰੀ ਅੰਮ੍ਰਿਤਸਰ ਤੋਂ ਮਾਸਟਰ ਤਾਰਾ ਸਿੰਘ ਦੀ ਮੌਜੂਦਗੀ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੰਗਲਾਚਰਨ ਬਦਲ ਕੇ ਸਾਰੇ ਹੀ ਉੱਪਰ ਕਰ ਦਿੱਤੇ, ਜਿਸ ਕਰਕੇ ਸ਼ਰਧਾ ਵਾਲੇ ਸਾਰੇ ਹੀ ਗੁਰਸਿੱਖਾਂ, ਸੰਤਾਂ, ਮਹਾਂਪੁਰਖਾਂ ਨੇ ਦੁੱਖ ਮੰਨਿਆ, ਮੀਟਿੰਗਾਂ ਕਰਨੀਆਂ ਸ਼ੁਰੂ ਕੀਤੀਆਂ। ਸਭ ਤੋਂ ਪਹਿਲੇ ਸੰਤ ਸਮਾਜ ਦੀ ਮੀਟਿੰਗ ਗਿਆਰਾਂ ਨੌ ਅਠਵੰਜਾ ਨੂੰ ਭਿੰਡਰਾਂ ਕਲਾਂ ਗੁਰਦੁਆਰਾ ਗੁਰਸ਼ਬਦ ਪ੍ਰਕਾਸ਼ ਵਿੱਚ ਹੋਈ। ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ, ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਬਾਬਾ ਈਸ਼ਰ ਸਿੰਘ ਜੀ ਕਲੇਰਾਂ ਵਾਲੇ, ਸੰਤ ਮੀਹਾਂ ਸਿੰਘ ਜੀ ਸਿਆੜ ਵਾਲੇ, ਗਿਆਨੀ ਨਿਰੰਜਨ ਸਿੰਘ ਜੀ ਪਟਿਆਲੇ ਵਾਲੇ, ਸੰਤ ਹਰੀ ਸਿੰਘ ਜੀ ਕੁਹਾਰਪੁਰੀਏ, ਸੰਤ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ, ਸੰਤ ਵਿਸਾਖਾ ਸਿੰਘ ਜੀ ਕਿਸ਼ਨਪੁਰੇ ਵਾਲੇ, ਸੰਤ ਮੇਲਾ ਸਿੰਘ ਜੀ, ਗਿਆਨੀ ਅਜੈਬ ਸਿੰਘ ਜੀ ਲੰਮੇ ਜੱਟਪੁਰੇ ਵਾਲੇ, ਨਿਹੰਗ ਸਿੰਘ ਭਾਈ ਟਹਿਲ ਸਿੰਘ ਜੀ, ਗਿਆਨੀ ਇੰਦਰ ਸਿੰਘ ਜੀ ਬਦਨੀ ਵਾਲੇ, ਸੰਤ ਮਹਿੰਦਰ ਸਿੰਘ ਜੀ ਹਰਖੋਵਾਲ ਵਾਲੇ, ਸਰਦਾਰ ਕਪੂਰ ਸਿੰਘ ਜੀ ਜਥੇਦਾਰ ਭਿੰਡਰਾਂ ਕਲਾਂ, ਸਰਦਾਰ ਸੰਤ ਸਿੰਘ ਜੀ ਸਕੱਤਰ ਚੀਫ ਖਾਲਸਾ ਦੀਵਾਨ, ਸੰਤ ਹਰਨੇਕ ਸਿੰਘ ਜੀ ਸੋਢੀਵਾਲ ਵਾਲੇ। ਇਹਨਾਂ ਸਾਰੇ ਹੀ ਮਹਾਂਪੁਰਖਾਂ ਨੇ ਮੀਟਿੰਗ ਵਿੱਚ ਮਤਾ ਪਾਸ ਕੀਤਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਹੀ ਸਰੂਪ ਰੱਖਣ ਦੀ ਖਾਤਰ ਹਰ ਤਰ੍ਹਾਂ ਦਾ ਹੀ ਯੋਗਦਾਨ ਪਾਵਾਂਗੇ। ਇਹ ਮਤਾ ਪਾਸ ਕਰਕੇ ਕਮੇਟੀ ਕੋਲ ਸ੍ਰੀ ਅੰਮ੍ਰਿਤਸਰ ਸਾਹਿਬ ਜਾ ਕੇ ਪੇਸ਼ ਕੀਤਾ ਕਿ ਇੰਨੇ ਮਹਾਂਪੁਰਖਾਂ ਦੀ ਮੀਟਿੰਗ ਭਿੰਡਰਾਂ ਕਲਾਂ ਵਿਖੇ ਹੋਈ ਹੈ, ਜਿਨ੍ਹਾਂ ਨੇ ਇਹ ਮਤਾ ਪਾਸ ਕੀਤਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਸੇ ਕਿਸਮ ਦਾ ਫਰਕ ਨਹੀਂ ਪਾਉਣਾ ਚਾਹੀਦਾ। ਨਾਲ ਦੱਸਿਆ ਕਿ ਅਗਲੀ ਮੀਟਿੰਗ ਛੱਬੀ ਸਤੰਬਰ ਉੱਨੀ ਸੌ ਅਠਵੰਜਾ ਨੂੰ ਸ੍ਰੀ ਨਾਨਕਸਰ ਹੋ ਰਹੀ ਹੈ। ਤੁਸੀਂ ਵੀ ਵਿੱਚ ਸ਼ਾਮਲ ਹੋ ਕੇ ਇਸ ਗੱਲ ਦਾ ਜਵਾਬ ਦੇਵੋ ਕਿ ਸਤਿਗੁਰਾਂ ਦੇ ਮੰਗਲਾਚਰਨ ਕਿਉਂ ਬਦਲੀ ਕਰ ਰਹੇ ਹਨ। ਤਾਂ ਕਮੇਟੀ ਦੇ ਬੰਦੇ ਤਰੀਕ ਤੋਂ ਇੱਕ ਦਿਨ ਪਹਿਲਾਂ ਹੀ ਪੱਚੀ ਸਤੰਬਰ ਉੱਨੀ ਸੌ ਅਠਵੰਜਾ ਨੂੰ ਨਾਨਕਸਰ ਬਾਬਾ ਜੀ ਕੋਲ ਪਹੁੰਚ ਕੇ ਵਿਚਾਰਾਂ ਕਰਨ ਲੱਗੇ। ਬਾਬਾ ਜੀ ਨੇ ਭਿੰਡਰਾਂ ਕਲਾਂ ਦੀ ਮੀਟਿੰਗ ਦੀ ਸਾਰੀ ਗੱਲ ਦੱਸੀ ਕਿ ਸਾਰੇ ਮਹਾਂਪੁਰਖਾਂ ਨੇ ਇਸ ਗੱਲ ਦਾ ਦੁੱਖ ਮੰਨਿਆ ਹੈ ਕਿ ਗੁਰੂ ਸਾਹਿਬ ਦੇ ਮੰਗਲ ਚਰਨ ਕਿਉਂ ਬਦਲੀ ਕੀਤੇ, ਇਹ ਨਹੀਂ ਚਾਹੀਦੇ। ਹੁਣ ਕੱਲ੍ਹ ਨੂੰ ਮਿੱਥੀ ਤਰੀਕ ਇੱਥੇ ਸਾਰੇ ਮਹਾਂਪੁਰਖ ਇਕੱਠੇ ਹੋਣਗੇ, ਤੁਸੀਂ ਵੀ ਮੀਟਿੰਗ ਵਿੱਚ ਪਹੁੰਚ ਕੇ ਇਸ ਗੱਲ ਦਾ ਜਵਾਬ ਦੇਵੋ ਕਿ ਮੰਗਲਾਚਰਨ ਕਿਉਂ ਬਦਲੇ ਹਨ। ਇਤਨੇ ਬਚਨ ਕਰਕੇ ਕਮੇਟੀ ਦੇ ਬੰਦੇ ਤੋਰ ਦਿੱਤੇ। ਅਗਲੇ ਦਿਨ ਛੱਬੀ ਸਤੰਬਰ ਉੱਨੀ ਸੌ ਅਠਵੰਜਾ ਨੂੰ ਸਵੇਰੇ ਦਸ ਵਜੇ ਸਾਰੇ ਮਹਾਂਪੁਰਖ ਨਾਨਕਸਰ ਪਹੁੰਚੇ ਅਤੇ ਕਮੇਟੀ ਦੇ ਬੰਦੇ ਵੀ ਅੰਮ੍ਰਿਤਸਰ ਤੋਂ ਨਾਨਕਸਰ ਪਹੁੰਚ ਗਏ। ਇਹਨਾਂ ਨੂੰ ਸਾਰੇ ਮਹਾਂਪੁਰਸ਼ ਕਹਿਣ ਲੱਗੇ, ਇਹ ਕੰਮ ਤੁਸੀਂ ਕਮੇਟੀ ਨੇ ਗੁਰਮਤਿ ਤੋਂ ਬਾਹਰ ਕੀਤਾ ਹੈ, ਇਹ ਨਹੀਂ ਹੋਣਾ ਚਾਹੀਦਾ। ਕਮੇਟੀ ਵਾਲੇ ਸਿੰਘ ਕਹਿੰਦੇ, ਜੀ ਇਸ ਦਾ ਸਾਰਾ ਫੈਸਲਾ ਤਾਂ ਮਾਸਟਰ ਤਾਰਾ ਸਿੰਘ ਜੀ ਕਰ ਸਕਦੇ ਹਨ, ਕਿਉਂਕਿ ਇਸ ਵੇਲੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਨ। ਤਾਂ ਸਾਰੇ ਹੀ ਮਹਾਂਪੁਰਖ ਕਹਿੰਦੇ, ਫਿਰ ਉਹ ਸਾਡੇ ਨਾਲ ਗੱਲ ਕਰਨ। ਇਹ ਸਾਰਿਆਂ ਨੇ ਰਾਏ ਕਰਕੇ ਅਗਲੀ ਮੀਟਿੰਗ ਚਾਰ ਅਕਤੂਬਰ ਉੱਨੀ ਸੌ ਅਠਵੰਜਾ ਦੇ ਦਿਨ ਦੇ ਗਿਆਰਾਂ ਵਜੇ ਨਾਨਕਸਰ ਦੀ ਹੀ ਰੱਖ ਦਿੱਤੀ। ਕਮੇਟੀ ਵਾਲੇ ਸਿੰਘ ਤਾਂ ਵਾਪਸ ਚਲੇ ਗਏ। ਮਗਰੋਂ ਸਾਰੇ ਹੀ ਮਹਾਂਪੁਰਖਾਂ ਦਾ ਇਸ ਸਮੇਂ ਗਰੁੱਪ ਫੋਟੋ ਲਾਇਆ ਗਿਆ। ਇਸ ਮੀਟਿੰਗ ਤੋਂ ਬਾਅਦ ਬਾਬਾ ਜੀ ਕੁਝ ਦਿਨਾਂ ਵਾਸਤੇ ਪਿੰਡ ਝੋਰੜੀ ਚਲੇ ਗਏ। ਇੱਥੋਂ ਪਿੰਡ ਮਾਣੂਕੇ, ਲੱਖਾਂ, ਹਠੂਰ, ਫੇਰੂ ਰਾਈ, ਅਚਰਵਾਲ ਹੋਰ ਕਈ ਪਿੰਡਾਂ ਨੂੰ ਟਾਈਮ ਦਿੱਤਾ। ਤਿੰਨ ਅਕਤੂਬਰ ਉੱਨੀ ਸੌ ਅਠਵੰਜਾ ਨੂੰ ਬਾਬਾ ਜੀ ਮੁੜ ਕੇ ਨਾਨਕਸਰ ਆ ਗਏ। ਮਿੱਥੀ ਤਾਰੀਖ ਅਨੁਸਾਰ ਚਾਰ ਅਕਤੂਬਰ ਉੱਨੀ ਸੌ ਅਠਵੰਜਾ ਨੂੰ ਨਾਨਕਸਰ ਸਾਰੇ ਮਹਾਂਪੁਰਖ ਮੀਟਿੰਗ ਵਿੱਚ ਪਹੁੰਚੇ ਅਤੇ ਸ੍ਰੀ ਅੰਮ੍ਰਿਤਸਰ ਤੋਂ ਮਾਸਟਰ ਤਾਰਾ ਸਿੰਘ ਜੀ ਅਤੇ ਕੁਝ ਨਾਲ ਹੋਰ ਸਿੰਘ ਲੈ ਕੇ ਨਾਨਕਸਰ ਪਹੁੰਚੇ। ਮੀਟਿੰਗ ਵਿੱਚ ਵਿਚਾਰਾਂ ਹੋਈਆਂ। ਸਾਰੇ ਮਹਾਂਪੁਰਖ ਮਾਸਟਰ ਤਾਰਾ ਸਿੰਘ ਜੀ ਨੂੰ ਕਹਿਣ ਲੱਗੇ, ਮਾਸਟਰ ਜੀ ਤੁਸੀਂ ਕਿੰਨੇ ਸਿਆਣੇ ਹੋ ਕਿ ਇਹ ਕੀ ਕੰਮ ਕੀਤਾ। ਗੁਰੂ ਸਾਹਿਬ ਦੇ ਮੰਗਲਾਚਰਨ ਅਦਲਾ ਬਦਲੀ ਕਿਉਂ ਕੀਤੇ, ਇਹ ਕੰਮ ਠੀਕ ਨਹੀਂ ਕੀਤਾ। ਸਤਿਗੁਰਾਂ ਦੀ ਬਾਣੀ ਜਿਸ ਤਰ੍ਹਾਂ ਵੀ ਲਿਖੀ ਹੈ ਉਸੇ ਤਰ੍ਹਾਂ ਹੀ ਰਹਿਣੀ ਚਾਹੀਦੀ ਹੈ। ਇਸ ਤਰ੍ਹਾਂ ਕਾਫੀ ਚਿਰ ਵਿਚਾਰਾਂ ਚੱਲਦੀਆਂ ਰਹੀਆਂ ਤਾਂ ਮਾਸਟਰ ਤਾਰਾ ਸਿੰਘ ਜੀ ਕਹਿਣ ਲੱਗੇ, ਅਸੀਂ ਇਸ ਗੱਲ ਦੀ ਅੰਮ੍ਰਿਤਸਰ ਜਾ ਕੇ ਵਿਚਾਰ ਕਰਾਂਗੇ। ਤੁਸੀਂ ਵੀ ਸਾਰੇ ਮਹਾਂਪੁਰਖ ਆਪਣੀ ਵਿਚਾਰ ਕਰਕੇ ਜਿਸ ਤਰ੍ਹਾਂ ਕਹੋਗੇ ਉਸੇ ਤਰ੍ਹਾਂ ਹੀ ਕੀਤਾ ਜਾਵੇਗਾ। ਇਸ ਤੋਂ ਅਗਲੀ ਵੀਹ ਅਕਤੂਬਰ ਉੱਨੀ ਸੌ ਅਠਵੰਜਾ ਨੂੰ ਸਾਰੇ ਮਹਾਂਪੁਰਖ ਦੀ ਮੀਟਿੰਗ ਰਾੜਾ ਸਾਹਿਬ ਹੋਈ। ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਕਮੇਟੀ ਦੇ ਬੰਦੇ ਵੀ ਪਹੁੰਚੇ। ਕਾਫੀ ਚਿਰ ਵਿਚਾਰ ਹੋਣ ਤੋਂ ਬਾਅਦ ਸਾਰੇ ਮਹਾਂਪੁਰਖਾਂ ਨੇ ਕਮੇਟੀ ਵਾਲਿਆਂ ਨੂੰ ਕਿਹਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਤਾ ਗੱਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿੱਤੀ ਹੈ। ਇਸ ਵਿੱਚ ਕੋਈ ਵੀ ਕਿਸੇ ਕਿਸਮ ਦਾ ਫਰਕ ਨਹੀਂ ਪੈਣ ਦੇਣਾ। ਜਿਸ ਤਰ੍ਹਾਂ ਹੀ ਪਿਛਲੀਆਂ ਬੀੜਾਂ ਛਪਦੀਆਂ ਆ ਰਹੀਆਂ ਹਨ, ਉਸੇ ਤਰ੍ਹਾਂ ਹੀ ਛਪਣੀਆਂ ਚਾਹੀਦੀਆਂ ਹਨ। ਕਮੇਟੀ ਵਾਲੇ ਕਹਿੰਦੇ, ਤੁਸੀਂ ਸਾਨੂੰ ਜਿਹੜੀ ਵੀ ਬੀੜ ਕਹੋਗੇ, ਅਸੀਂ ਅੱਗੇ ਵਾਸਤੇ ਉਸ ਦੇ ਨਾਲ ਦੀਆਂ ਬੀੜਾਂ ਛਾਪ ਦੇਵਾਂਗੇ। ਸਾਰੇ ਮਹਾਂਪੁਰਖਾਂ ਨੇ ਕਿਹਾ, ਦਮਦਮੇ ਸਾਹਿਬ ਦੇ ਨਾਲ ਦੀਆਂ ਬੀੜਾਂ ਛਾਪੋ, ਜਿਹੜੀਆਂ ਬੀੜਾਂ ਮੰਗਲਾਚਰਨ ਬਦਲਾ ਕੇ ਛਪਾਈਆਂ ਹਨ, ਇਹ ਬੀੜਾਂ ਸਾਰੀਆਂ ਵਾਪਸ ਲਵੋ।
ਕਮੇਟੀ ਨੇ ਇਹ ਫੈਸਲਾ ਮਨਜ਼ੂਰ ਕਰ ਲਿਆ। ਕਮੇਟੀ ਵਾਲੇ ਤਾਂ ਵਾਪਸ ਚਲੇ ਗਏ ਅਤੇ ਇਸ ਸਮੇਂ ਵੀ ਮਹਾਂਪੁਰਖਾਂ ਦੀਆਂ ਕਾਫੀ ਫੋਟੋਆਂ ਲਾਈਆਂ ਗਈਆਂ। ਅੱਗੇ ਵਾਸਤੇ ਕਮੇਟੀ ਨੇ ਦਮਦਮੇ ਸਾਹਿਬ ਦੀਆਂ ਬੀੜਾਂ ਨਾਲ ਦੀਆਂ ਬੀੜਾਂ ਛਾਪਣੀਆਂ ਸ਼ੁਰੂ ਕੀਤੀਆਂ। ਜੋ ਮੰਗਲਾਚਰਨ ਬਦਲ ਕੇ ਛਾਪੀਆਂ ਸਨ, ਉਹ ਵਾਪਸ ਲਈਆਂ। ਇਹ ਸਾਰਾ ਕੰਮ ਸੰਤ ਸਮਾਜ ਦੇ ਸਾਰੇ ਮਹਾਂਪੁਰਖਾਂ ਦੇ ਉਪਰਾਲੇ ਨਾਲ ਹੋਇਆ। ਸਾਖੀ ਭਾਈ ਕੀ ਸਮਾਧ ਦੀ। ਭਾਈ ਕੀ ਸਮਾਧ ਤੋਂ ਪਹਿਲੀ ਵਾਰ ਬਾਬਾ ਜੀ ਕੋਲ ਭਾਈ ਹਜੂਰਾ ਸਿੰਘ ਨੇ ਸੰਗਤ ਨੂੰ ਨਾਲ ਲੈ ਕੇ ਬੇਨਤੀ ਕੀਤੀ ਕਿ ਬਾਬਾ ਜੀ, ਭਾਈ ਕੀ ਸਮਾਧ ਆਪ ਜੀ ਦਰਸ਼ਨ ਦੇਵੋ। ਤਾਂ ਬਾਬਾ ਜੀ ਕਹਿੰਦੇ, ਕਿਤੇ ਆਵਾਂਗੇ। ਬਾਬਾ ਜੀ ਮੁਕਤਸਰ ਗਏ ਸਨ, ਮਾਘ ਦਾ ਮਹੀਨਾ ਚੜ੍ਹਿਆ ਸੀ। ਮੁੜਦੇ ਹੋਏ ਭਾਈ ਕੀ ਸਮਾਧ ਗਏ। ਪਹਿਲਾਂ ਭਾਈ ਰੂਪ ਚੰਦ ਦੀ ਸਮਾਧ ਤੇ ਪਹੁੰਚੇ। ਇੱਥੋਂ ਨਾਲ ਹੀ ਛੇਵੇਂ ਪਾਤਸ਼ਾਹ ਦੇ ਗੁਰਦੁਆਰੇ ਕੀਰਤਨ ਸ਼ੁਰੂ ਹੋਇਆ। ਭਾਈ ਠਾਕੁਰ ਸਿੰਘ ਬੜੀ ਸ਼ਰਧਾ ਵਾਲੇ ਸਨ। ਇਹਨਾਂ ਨੇ ਸੋਟੀ ਉੱਤੇ ਕੱਪੜਾ ਬੰਨ੍ਹ ਕੇ ਪਿੰਡ ਵਿੱਚ ਗੇੜਾ ਦਿੱਤਾ ਕਿ ਲੋਕੋ, ਆਪਣੇ ਪਿੰਡ ਵਿੱਚ ਖੁਦ ਰੱਬ ਹੀ ਚੱਲ ਕੇ ਆ ਗਿਆ ਹੈ। ਜੋ ਗੁਰਬਾਣੀ ਦੱਸਦੀ ਹੈ, ਨਾਨਕ ਸਾਧ ਪ੍ਰਭ ਭੇਦ ਨਾ ਪਾਈ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਪਰਮੇਸ਼ਰ ਰੂਪ ਬਾਬਾ ਈਸ਼ਰ ਸਿੰਘ ਜੀ nanaksarkaleran ਵਾਲੇ ਛੇਵੇਂ ਪਾਤਸ਼ਾਹ ਦੇ ਗੁਰਦੁਆਰੇ ਪਹੁੰਚੇ ਹਨ। ਭਾਗਾਂ ਵਾਲਿਓ, ਚੱਲ ਕੇ ਦਰਸ਼ਨ ਕਰ ਲਓ। ਸੰਗਤਾਂ ਹੁੰਮ ਹੁਮਾ ਕੇ ਗੁਰਦੁਆਰਾ ਸਾਹਿਬ ਪਹੁੰਚੀਆਂ ਅਤੇ ਬਹੁਤ ਸਾਰੇ ਸੰਗੀ ਘਰੋਂ ਦੁੱਧ ਦੀਆਂ ਤੋੜੀਆਂ ਚੁੱਕ ਲਿਆਏ। ਗੁਰਦੁਆਰੇ ਆ ਕੇ ਤੋੜੀਆਂ ਦੀ ਲਾਈਨ ਲਗਾ ਦਿੱਤੀ। ਹੋਰ ਪਦਾਰਥ ਬੇਅੰਤ ਲਿਆ ਕੇ ਸੰਗਤਾਂ ਨੇ ਢੇਰ ਲਗਾ ਦਿੱਤਾ। ਸੰਗਤਾਂ ਨੇ ਬਾਬਾ ਜੀ ਦੇ ਅੰਮ੍ਰਿਤ ਬਚਨ ਅਤੇ ਕੀਰਤਨ ਸੁਣ ਕੇ ਬਹੁਤ ਲਾਭ ਉਠਾਇਆ। ਭੋਗ ਤੋਂ ਉਪਰੰਤ ਬਾਬਾ ਜੀ ਨੇ ਜਲ ਪਾਣੀ ਛਕਿਆ। ਸਾਰੀ ਸੰਗਤ ਨੂੰ ਵੀ ਖੁੱਲ੍ਹੇ ਛੰਨੇ ਭਰ ਭਰ ਕੇ ਖੁੱਲ੍ਹਾ ਦੁੱਧ ਛਕਾਇਆ ਗਿਆ। ਅਰਦਾਸ ਤੋਂ ਉਪਰੰਤ ਜੋ ਪ੍ਰਸ਼ਾਦ ਦਾ ਢੇਰ ਲੱਗਿਆ ਸੀ, ਇਹ ਵੀ ਸੰਗਤ ਵਿੱਚ ਵਰਤਾਇਆ। ਸੰਗਤ ਬੜੀ ਖੁਸ਼ ਹੋਈ ਅਤੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਸਾਨੂੰ ਇੱਕ ਦਿਨ ਨਾਲ ਕੁਝ ਨਹੀਂ ਬਣਦਾ, ਕਿਰਪਾ ਕਰਕੇ ਖੁੱਲ੍ਹਾ ਟਾਈਮ ਦਿਓ। ਬਾਬਾ ਜੀ ਕਹਿਣ ਲੱਗੇ, ਕੋਈ ਖੁੱਲ੍ਹੀ ਜਗ੍ਹਾ ਵੇਖੋ ਜਿੱਥੇ ਅਗਲੀ ਵਾਰ ਨੂੰ ਦੀਵਾਨ ਲਾਈਏ ਤਾਂ ਜੋ ਸਾਰੀ ਸੰਗਤ ਲਾਭ ਉਠਾ ਸਕੇ। ਭਾਈ ਹਜੂਰਾ ਸਿੰਘ ਨੇ ਬੇਨਤੀ ਕੀਤੀ ਕਿ ਬਾਬਾ ਜੀ, ਉਹ ਵੇਖੋ, ਸਾਹਮਣੇ ਵਾਲੀ ਸ਼ਾਮਲਾਟ ਪਸ਼ੂਆਂ ਦੇ ਖੜ੍ਹਨ ਵਾਲੀ ਖੁੱਲ੍ਹੀ ਜਗ੍ਹਾ ਹੈ, ਅਗਲੀ ਵਾਰ ਨੂੰ ਇੱਥੇ ਆ ਕੇ ਦੀਵਾਨ ਲਾਇਓ। ਬਾਬਾ ਜੀ ਕਹਿਣ ਲੱਗੇ, ਇੱਕ ਤਾਂ ਇਹ ਜਗ੍ਹਾ ਸਾਫ਼ ਸੁਥਰੀ ਨਹੀਂ ਹੈ ਤੇ ਦੂਸਰਾ ਪਿੰਡ ਦੇ ਨੇੜੇ ਹੈ, ਕੋਈ ਹੋਰ ਜਗ੍ਹਾ ਦੱਸੋ। ਇਸ ਸਮੇਂ ਬਾਬਾ ਜੀ ਛੇਵੇਂ ਪਾਤਸ਼ਾਹ ਦੇ ਗੁਰਦੁਆਰੇ ਉੱਚੀ ਜਗ੍ਹਾ ਤੇ ਖੜ੍ਹੇ ਸਨ। ਫਿਰ ਹਜੂਰਾ ਸਿੰਘ ਨੇ ਲੰਮਾ ਹੱਥ ਕਰਕੇ ਬੇਨਤੀ ਕੀਤੀ, ਦੇਖੋ ਜੀ, ਜਿੱਥੇ ਦਰੱਖਤ ਲੱਗੇ ਦਿਸ ਰਹੇ ਹਨ, ਇਹ ਕੁਟੀਆ ਵਾਲੀ ਜਗ੍ਹਾ ਵੱਜਦੀ ਹੈ, ਇੱਥੇ ਆ ਕੇ ਚਰਨ ਪਾਓ। ਸੰਗੀਆਂ ਦੀ ਬੇਨਤੀ ਕਰਨ ਤੇ ਦੂਸਰੀ ਵਾਰ ਇਹੋ ਜਗ੍ਹਾ, ਜੋ ਸਮਾਧ ਤੋਂ ਅੱਧਾ ਕਿਲੋਮੀਟਰ ਦੂਰੀ ਤੇ ਕੋਟਲਾ ਤੇ ਗੰਜੀ ਦੇ ਰਸਤੇ ਦੇ ਵਿਚਕਾਰ ਹੈ, ਇੱਥੇ ਦੀਵਾਨ ਦੀ ਜਗ੍ਹਾ ਮੁਕੱਰਰ ਕੀਤੀ ਗਈ।
ਜਦੋਂ ਬਾਬਾ ਜੀ ਸਮਾਧ ਪਹੁੰਚ ਕੇ ਕੁਟੀਆ ਵਾਲੀ ਜਗ੍ਹਾ ਜਾਣ ਲੱਗੇ ਤਾਂ ਰਸਤੇ ਵਿੱਚ ਰੇਤਾ ਬਹੁਤ ਸੀ। ਸੰਗਤ ਪਿਆਰ ਵਿੱਚ ਬਾਬਾ ਜੀ ਦੀ ਗੱਡੀ ਨੂੰ ਧੱਕਾ ਲਾ ਕੇ ਹੀ ਕੁਟੀਆ ਵਾਲੀ ਜਗ੍ਹਾ ਤੇ ਲੈ ਗਈ। ਬਾਬਾ ਜੀ ਇੱਥੇ ਪਹੁੰਚ ਕੇ ਬੜੇ ਹੀ ਖੁਸ਼ ਹੋਏ। ਕੁਟੀਆ ਵਾਲੀ ਜਗ੍ਹਾ ਸਰਦਾਰ ਭੋਲਾ ਸਿੰਘ ਜੀ ਦੇ ਵਡੇਰਿਆਂ ਨੇ ਸਾਧੂਆਂ ਵਾਸਤੇ ਛੱਡੀ ਸੀ। ਇੱਕ ਐਸਾ ਸਾਧੂ ਆਇਆ ਜੋ ਇਸ ਜਗ੍ਹਾ ਤੇ ਆ ਕੇ ਟਿਕਿਆ, ਜੋ ਬੜਾ ਹੀ ਭਜਨੀਕ ਸੀ। ਕੁਝ ਸਮੇਂ ਬਾਅਦ ਸੰਗਤਾਂ ਨੇ ਇਸ ਨੂੰ ਬੇਨਤੀ ਕੀਤੀ, ਜੀ ਤੁਹਾਨੂੰ ਜਗ੍ਹਾ ਬਣਾ ਦਈਏ, ਤਾਂ ਸੰਗਤ ਨੂੰ ਨਾਲ ਲੈ ਕੇ ਸੰਤਾਂ ਨੇ ਇੱਕ ਕਮਰਾ ਬਣਾ ਕੇ ਇਸ ਦੇ ਚਾਰ ਪਾਸੇ ਬਰਾਂਡੇ ਬਣਾ ਕੇ ਚਾਰੇ ਖੁੰਝੂਆਂ ਤੇ ਬੁੰਗੇ ਮਤਲਬ ਕਮਰੇ ਬਣਾ ਕੇ ਅੰਦਰਲੇ ਪਾਸੇ ਬਰਾਂਡਿਆਂ ਵਿੱਚ ਦਰਵਾਜ਼ੇ ਰੱਖ ਦਿੱਤੇ। ਜਦੋਂ ਪੂਰੀ ਤਿਆਰੀ ਹੋ ਗਈ ਤਾਂ ਸੰਗਤ ਨੇ ਸੰਤਾਂ ਨੂੰ ਕਿਹਾ, ਤੁਸੀਂ ਕਮਰੇ ਵਿੱਚ ਆਸਣ ਲਾਓ। ਪਰ ਸੰਤ ਕਹਿਣ ਲੱਗੇ, ਇਹ ਸਾਡੇ ਆਸਣ ਵਾਲੀ ਜਗ੍ਹਾ ਨਹੀਂ, ਇੱਥੇ ਤਾਂ ਸਤਿਗੁਰਾਂ ਦੇ ਪ੍ਰਕਾਸ਼ ਹੋਣਗੇ। ਇਸੇ ਤਰ੍ਹਾਂ ਸੰਤ ਬਾਹਰੋਂ ਭਜਨ ਕਰਕੇ ਬਰਾਂਡੇ ਵਿੱਚ ਆ ਕੇ ਇਸ ਕਮਰੇ ਨੂੰ ਮੱਥਾ ਟੇਕ ਕੇ ਵਾਪਸ ਚਲੇ ਜਾਇਆ ਕਰਨ ਅਤੇ ਸੰਗਤਾਂ ਨੂੰ ਕਹਿਣਾ, ਇੱਥੇ ਪੂਰਨ ਮਹਾਂਪੁਰਸ਼ ਆਉਣਗੇ ਜੋ ਗੁਰਬਾਣੀ ਦੇ ਉਪਦੇਸ਼ ਨਾਲ ਸੰਗਤਾਂ ਨੂੰ ਤਾਰਨਗੇ। ਦੂਸਰੀ ਵਾਰੀ ਬਾਬਾ ਜੀ ਇੱਥੇ ਪਹੁੰਚੇ, ਸੰਗਤਾਂ ਕਥਾ ਕੀਰਤਨ ਦਾ ਲਾਭ ਉਠਾ ਰਹੀਆਂ ਸਨ। ਸੰਤ ਜੀ ਵੀ ਆ ਗਏ ਅਤੇ ਬੇਨਤੀ ਕੀਤੀ, ਮਹਾਂਪੁਰਸ਼ੋ, ਆਪਣੀ ਜਗ੍ਹਾ ਸਾਂਭ ਲਓ, ਅਸੀਂ ਹੁਣ ਤੀਰਥ ਯਾਤਰਾ ਤੇ ਚੱਲੇ ਹਾਂ। ਤਾਂ ਬਾਬਾ ਜੀ ਨੇ ਇਹਨਾਂ ਨੂੰ ਬਸਤਰ ਅਤੇ ਪ੍ਰਸ਼ਾਦ ਦੇ ਕੇ ਪ੍ਰਸੰਨਤਾ ਦਿੱਤੀ ਅਤੇ ਬਚਨ ਕੀਤਾ, ਤੁਸੀਂ ਆਪਣੀ ਡਿਊਟੀ ਭੁਗਤਾ ਦਿੱਤੀ, ਹੁਣ ਗੁਰੂ ਦੇ ਹੁਕਮ ਵਿੱਚ ਤੀਰਥ ਯਾਤਰਾ ਕਰੋ। ਇਸ ਤਰ੍ਹਾਂ ਪ੍ਰਸੰਨਤਾ ਦੇ ਕੇ ਤੋਰਿਆ। ਸ਼ਾਮ ਦੇ ਦੀਵਾਨ ਲੱਗ ਰਹੇ ਹਨ, ਸੰਗਤਾਂ ਕਾਫੀ ਲਾਭ ਉਠਾ ਰਹੀਆਂ ਹਨ। ਇੱਕ ਦਿਨ ਭਾਈ ਮੁਖਤਿਆਰ ਸਿੰਘ ਭਿੰਡਰ ਨੇ ਸੰਗਤ ਨੂੰ ਨਾਲ ਲੈ ਕੇ ਬੇਨਤੀ ਕੀਤੀ ਕਿ ਬਾਬਾ ਜੀ, ਕਿਰਪਾ ਕਰਕੇ ਇੱਥੇ ਗੁਰਦੁਆਰਾ ਨਾਨਕਸਰ ਬਣਾਓ। ਬਾਬਾ ਜੀ ਕਹਿਣ ਲੱਗੇ, ਧੀਰਜ ਰੱਖੋ, ਇੱਥੇ ਗੁਰਦੁਆਰਾ ਬਹੁਤ ਸੋਹਣਾ ਬਣੇਗਾ। ਇੱਕ ਦਿਨ ਮਾਈ ਇੰਦ ਕੌਰ ਸਰਦਾਰ ਭੋਲਾ ਸਿੰਘ ਦੀ ਸੁਪਤਨੀ ਨੇ ਬਾਬਾ ਜੀ ਕੋਲ ਬੇਨਤੀ ਕੀਤੀ ਕਿ ਮੈਂ ਪੰਜ ਕਿੱਲੇ ਨਾਨਕਸਰ ਨੂੰ ਦਾਨ ਕਰਨੇ ਹਨ। ਬਾਬਾ ਜੀ ਕਹਿਣ ਲੱਗੇ, ਮਾਤਾ ਜੀ, ਸੰਗਤ ਨਾਲ ਵਿਚਾਰ ਕਰ ਲਵੋ, ਜਿਵੇਂ ਗੁਰੂ ਨੂੰ ਭਾਵੇਗਾ ਉਵੇਂ ਹੀ ਹੋ ਜਾਵੇਗਾ। ਇਸ ਤਰ੍ਹਾਂ ਇੱਥੇ ਕੁਟੀਆ ਵਾਲੀ ਜਗ੍ਹਾ ਦੀਵਾਨ ਲੱਗ ਰਹੇ ਹਨ। ਸਾਖੀ ਭਾਈ ਇੰਦਰ ਸਿੰਘ ਢਿੱਲੋਂ ਦੀ। ਬਾਬਾ ਜੀ ਜਿਸ ਸਮੇਂ ਰਸਤੇ ਅੱਗੇ ਆ ਰਹੇ ਹਨ ਤਾਂ ਅੱਗੋਂ ਇੱਕ ਇੰਦਰ ਸਿਉਂ ਨਾਮ ਦਾ, ਜਿਸ ਦਾ ਮੂੰਹ ਸਿਰ ਮੁੰਨਿਆ ਹੈ ਅਤੇ ਹੱਥ ਵਿੱਚ ਚਿਲਮ ਫੜੀ ਹੈ, ਪੀਂਦਾ ਆ ਰਿਹਾ ਹੈ। ਜਿਸ ਵੇਲੇ ਇਸ ਨੇ ਬਾਬਾ ਜੀ ਨੂੰ ਵੇਖਿਆ ਤਾਂ ਚਿਲਮ ਪਰੇ ਚਲਾ ਕੇ ਬਾਹਣ ਵਿੱਚ ਮਾਰੀ ਅਤੇ ਮੱਥਾ ਟੇਕਣ ਲਈ ਬਾਬਾ ਜੀ ਦੇ ਨੇੜੇ ਹੋਣ ਲੱਗਾ। ਬਾਬਾ ਜੀ ਕਹਿੰਦੇ, ਹਟ ਪਿੱਛੇ, ਤੰਬਾਕੂ ਵਾਲੇ ਹੱਥ ਲਾਉਣ ਲੱਗਿਆ ਹੈ। ਤਾਂ ਇਹ ਕਹਿੰਦਾ, ਜੀ ਭੁੱਲ ਹੋ ਗਈ। ਬਾਬਾ ਜੀ ਕਹਿਣ ਲੱਗੇ, ਇੱਕ ਭੁੱਲ ਥੋੜ੍ਹੀ ਹੈ, ਮਾਰ ਝਾਤੀ, ਸਾਰੀ ਜ਼ਿੰਦਗੀ ਬਰਬਾਦ ਕਰੀ ਜਾਂਦਾ ਹੈ। ਇੰਦਰ ਸਿਉਂ ਕਹਿੰਦਾ, ਜੀ ਭੁੱਲਾਂ ਮਾਫ਼ ਕਰ ਦਿਓ, ਕਿਉਂਕਿ ਇਹ ਇੰਦਰ ਸਿਉਂ ਬੜਾ ਸ਼ਰਾਰਤੀ ਅਤੇ ਸ਼ੈਤਾਨ ਸੀ।
ਇਹ ਆਪ ਦੇ ਨਾਲ ਹੋਰ ਮੁੰਡੇ ਲੈ ਕੇ ਲੋਕਾਂ ਦੇ ਪੱਠੇ ਵੱਢੀ ਜਾਣੇ, ਪਸ਼ੂ ਡੰਗਰ ਅੱਗੇ ਪਿੱਛੇ ਕਰੀ ਜਾਣੇ, ਗੁਹਾਰਿਆਂ ਦੇ ਵਿੱਚੋਂ ਸੁੱਕੀਆਂ ਪਾਥੀਆਂ ਚੱਕ ਲਿਆਉਣੀਆਂ, ਮਾਈਆਂ ਨੂੰ ਤੰਗ ਕਰਨਾ, ਮੇਲਿਆਂ ਦੇ ਉੱਤੇ ਜਾ ਕੇ ਸ਼ਰਾਰਤਾਂ ਕਰਨੀਆਂ, ਕਵਿਤਾ ਦੇ ਟੋਟੇ ਬਣਾ ਕੇ ਲੋਕਾਂ ਨੂੰ ਟਿੱਚਰਾਂ ਕਰੀ ਜਾਣੀਆਂ। ਇਸ ਦਾ ਨਾਮ ਮੁੰਡਿਆਂ ਨੇ ਇੰਦਰ ਟੋਟੇ ਰੱਖਿਆ ਸੀ। ਪਰ ਅੱਜ ਇਹ ਸੱਚੇ ਮਾਲਕ ਦੇ ਅੱਗੇ ਢਹਿ ਪਿਆ, ਕਹਿੰਦਾ, ਜੀ ਬਖਸ਼ ਲਵੋ। ਬਾਬਾ ਜੀ ਕਹਿੰਦੇ, ਖੰਡੇ ਬਾਟੇ ਦਾ ਅੰਮ੍ਰਿਤ ਛਕ ਲੈ। ਤਾਂ ਇਸ ਨੇ ਸੱਤ ਬਚਨ ਕਿਹਾ। ਅਗਲੇ ਦਿਨ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਸੀ। ਇਹ ਪੰਜੇ ਕਕਾਰ ਪਹਿਨ ਕੇ ਅੰਮ੍ਰਿਤ ਛਕ ਕੇ ਸਿੰਘ ਸਜ ਗਿਆ ਅਤੇ ਇੱਥੇ ਹੀ ਸੰਗਤ ਵਿੱਚ ਰਹਿ ਕੇ ਸੇਵਾ ਕਰਨ ਲੱਗਿਆ। ਜਿਸ ਵੇਲੇ ਬਾਬਾ ਜੀ ਕੁਝ ਦਿਨ ਇੱਥੇ ਦੀਵਾਨ ਲਗਾ ਕੇ ਵਾਪਸ ਨਾਨਕਸਰ ਨੂੰ ਆਉਣ ਲੱਗੇ ਤਾਂ ਇਸ ਕੁਟੀਆ ਵਾਲੀ ਜਗ੍ਹਾ ਭਾਈ ਇੰਦਰ ਸਿੰਘ ਦੀ ਡਿਊਟੀ ਲਗਾ ਦਿੱਤੀ। ਹੁਕਮ ਕੀਤਾ, ਇਸ ਜਗ੍ਹਾ ਝਾੜੂ ਮਾਰ ਕੇ ਧੂਪ ਬੱਤੀ ਕਰਕੇ ਮੂਲ ਮੰਤਰ ਦਾ ਜਾਪ ਕਰੀ ਜਾਣਾ ਹੈ। ਇਸ ਨੇ ਸੱਤ ਬਚਨ ਕਿਹਾ। ਸੰਗਤ ਦੀ ਬੇਨਤੀ ਕਰਨ ਤੇ ਬਾਬਾ ਜੀ ਨੇ ਇਸ ਜਗ੍ਹਾ ਸੰਗਰਾਂਦ ਦਾ ਦਿਨ ਮਨਾਉਣ ਦਾ ਹੁਕਮ ਕੀਤਾ। ਪਿੰਡੋਂ ਗੁਰਦੁਆਰਿਓਂ ਸਤਿਗੁਰੂ ਜੀ ਦਾ ਸਰੂਪ ਲਿਆ ਕੇ ਸੰਗਰਾਂਦ ਦਾ ਭੋਗ ਪਾ ਕੇ ਸਤਿਗੁਰੂ ਪਿੰਡ ਵਾਲੇ ਗੁਰਦੁਆਰੇ ਹੀ ਛੱਡ ਆਇਆ ਕਰੋ। ਇੰਨਾ ਬਚਨ ਕਰਦੇ ਹੋਏ ਸੰਗਤਾਂ ਨੂੰ ਤਾਰਦੇ ਹੋਏ ਬਾਬਾ ਜੀ ਨਾਨਕਸਰ ਆ ਗਏ। ਜਿਸ ਵੇਲੇ ਸੰਗਰਾਂਦ ਆਈ, ਸਮਾਧ ਭਾਈ ਕੀ ਪਾਠੀ ਪਾਠ ਕਰਨ ਲੱਗੇ। ਨਵਾਂ ਕੰਮ ਕਰਕੇ ਪੁਰਾਣੇ ਪਾਠੀ ਤਾਂ ਨਾ ਪਹੁੰਚੇ, ਨਵੇਂ ਹੀ ਅਣਜਾਣ ਜਿਹੇ ਪਾਠੀਆਂ ਨੇ ਪਾਠ ਸ਼ੁਰੂ ਕਰ ਦਿੱਤਾ। ਪਾਠੀ ਇਹ ਸਨ: ਭਾਈ ਜਰਨੈਲ ਸਿੰਘ ਭਾਈ ਕਾ ਪੱਤੀ ਮਹਿਰਮਾ ਵਾਲਾ, ਦੂਸਰਾ ਭਾਈ ਕਰਤਾਰ ਸਿੰਘ ਭਾਈ ਕਾ ਚੰਨੂ ਵਾਲੇ ਤੋਂ, ਭਾਈ ਸੁਰਜੀਤ ਸਿੰਘ ਕੋਟਲੇ ਰਾਏ ਤੋਂ, ਭਾਈ ਦਰਬਾਰਾ ਸਿੰਘ। ਇੱਕ ਦੋ ਇਹਨਾਂ ਨਾਲ ਹੋਰ ਪਾਠੀ ਲੱਗੇ। ਇਹਨਾਂ ਤੋਂ ਪਾਠ ਪਛੜ ਗਿਆ। ਸੰਗਤਾਂ ਰਸਦਾਂ ਅਤੇ ਪ੍ਰਸ਼ਾਦ ਲੈ ਕੇ ਪਹੁੰਚੀਆਂ। ਸੰਗਤਾਂ ਪਾਠ ਪਛੜਿਆ ਵੇਖ ਕੇ ਮੱਥਾ ਟੇਕ ਟੇਕ ਕੇ ਮੁੜਦੀਆਂ ਜਾ ਰਹੀਆਂ ਹਨ। ਇਹਨਾਂ ਨੇ ਪਾਠ ਦਾ ਭੋਗ ਸ਼ਾਮ ਨੂੰ ਚਾਰ ਪੰਜ ਵਜੇ ਪਾਇਆ। ਕਾਫੀ ਸਮਾਂ ਇਸੇ ਤਰ੍ਹਾਂ ਲੰਘਿਆ। ਸੰਗਤਾਂ ਤਾਂ ਨੌ ਦਸ ਵਜੇ ਤੱਕ ਮੱਥਾ ਟੇਕ ਕੇ ਮੁੜ ਜਾਇਆ ਕਰੇ, ਪਾਠ ਦਾ ਭੋਗ ਸ਼ਾਮ ਨੂੰ ਚਾਰ ਪੰਜ ਵਜੇ ਪਿਆ ਕਰੇ। ਭਾਈ ਮੁਖਤਿਆਰ ਸਿੰਘ ਭਿੰਡਰ ਨੇ ਪਾਠੀਆਂ ਨੂੰ ਨਾਲ ਲੈ ਕੇ ਬਾਬਾ ਜੀ ਅੱਗੇ ਬੇਨਤੀ ਕੀਤੀ ਕਿ ਬਾਬਾ ਜੀ, ਆਪ ਜੀ ਸਮਾਧ ਭਾਈ ਕੀ ਹੁਕਮ ਕਰਕੇ ਆਏ ਸੀ ਕਿ ਸੰਗਰਾਂਦ ਤੇ ਅਖੰਡ ਪਾਠ ਦਾ ਭੋਗ ਪਾਇਆ ਕਰੋ। ਪਾਠੀ ਅਣਜਾਣ ਹਨ, ਸ਼ਾਮ ਨੂੰ ਚਾਰ ਪੰਜ ਵਜੇ ਭੋਗ ਪਾਉਂਦੇ ਹਨ, ਪਾਠ ਪਛੜ ਜਾਂਦਾ ਹੈ। ਸੰਗਤਾਂ ਰਸਦਾਂ ਲੈ ਕੇ ਆਉਂਦੀਆਂ ਹਨ, ਨੌ ਦਸ ਵਜੇ ਤੱਕ ਮੱਥਾ ਟੇਕ ਕੇ ਵਾਪਸ ਚਲੀਆਂ ਜਾਂਦੀਆਂ ਹਨ। ਆਪ ਜੀ ਕੋਈ ਸੁਮੱਤ ਦੇਵੋ। ਤਾਂ ਬਾਬਾ ਜੀ ਮਿਹਰ ਦੇ ਘਰ ਵਿੱਚ ਆਏ, ਹੁਕਮ ਕੀਤਾ, ਇਹ ਤਾਂ ਪਾਠੀ ਬੜੇ ਹੀ ਚੰਗੇ ਹਨ ਜਿਹੜੇ ਗੁਰੂ ਨਾਨਕ ਦੇ ਘਰ ਆ ਕੇ ਫਰੀ ਸੇਵਾ ਕਰਦੇ ਹਨ।
ਗੁਰੂ ਨਾਨਕ ਮਿਹਰ ਕਰੇਗਾ, ਸਮਾਧ ਦੇ ਤਾਂ ਇਤਨੇ ਪਾਠੀ ਹੋ ਜਾਣਗੇ ਜੋ ਬਾਹਰਲੇ ਮੁਲਕਾਂ ਤਾਈਂ ਜਾ ਕੇ ਵੀ ਪਾਠ ਕਰਿਆ ਕਰਨਗੇ। ਪਾਠਾਂ ਦੀਆਂ ਲੜੀਆਂ ਚੱਲਿਆ ਕਰਨਗੀਆਂ, ਨਾਮ ਬਾਣੀ ਦਾ ਪ੍ਰਵਾਹ ਚੱਲੇਗਾ। ਪਾਠੀਆਂ ਨੂੰ ਹੁਕਮ ਕੀਤਾ, ਸਾਰੇ ਸਰੋਵਰ ਵਿੱਚ ਇਸ਼ਨਾਨ ਕਰਕੇ ਸੱਚਖੰਡ ਅੱਗੇ ਮੱਥਾ ਟੇਕ ਕੇ ਬੇਨਤੀ ਕਰੋ ਕਿ ਸੱਚੇ ਪਾਤਸ਼ਾਹ, ਆਪ ਜੀ ਦੇ ਘਰ ਦੀ ਸੇਵਾ ਕਰਨ ਦਾ, ਗੁਰਬਾਣੀ ਪੜ੍ਹਨ ਦਾ ਬਲ ਬਖਸ਼ੋ। ਸਾਰੇ ਪਾਠੀਆਂ ਨੇ ਇਸੇ ਤਰ੍ਹਾਂ ਹੀ ਕੀਤਾ। ਇਸ਼ਨਾਨ ਕਰਕੇ ਗੁਰਦੁਆਰੇ ਸੱਚਖੰਡ ਮੂਹਰੇ ਮੱਥਾ ਟੇਕ ਕੇ ਬੇਨਤੀ ਕਰਕੇ ਬਾਬਾ ਜੀ ਕੋਲ ਆ ਗਏ ਤਾਂ ਬਾਬਾ ਜੀ ਨੇ ਹੁਕਮ ਕੀਤਾ, ਜਾਓ, ਜਾ ਕੇ ਸੰਗਰਾਂਦ ਦਾ ਪਾਠ ਕਰਿਆ ਕਰੋ ਅਤੇ ਕਿਸੇ ਸਿਆਣੇ ਪਾਠੀ ਤੋਂ ਸੰਥਿਆ ਵੀ ਕਰ ਲਿਆ ਕਰੋ। ਇਹਨਾਂ ਨੇ ਇਸੇ ਤਰ੍ਹਾਂ ਹੀ ਕੀਤਾ, ਜਾ ਕੇ ਚੰਗੇ ਪਾਠੀ ਤੋਂ ਸੰਥਿਆ ਸ਼ੁਰੂ ਕਰ ਦਿੱਤੀ। ਮਾਲਕ ਦੀ ਐਸੀ ਮਿਹਰ ਹੋਈ, ਇਹ ਤਾਂ ਸੋਹਣੇ ਅਖੰਡ ਪਾਠੀ ਬਣ ਗਏ। ਪੂਰਾ ਤੇਜ਼ ਪਾਠ ਕਰਨ ਲੱਗ ਪਏ ਅਤੇ ਬਾਹਰ ਵੀ ਪ੍ਰੋਗਰਾਮਾਂ ਤੇ ਜਾਣ ਲੱਗ ਪਏ। ਇਹਨਾਂ ਦੇ ਨਾਲ ਹੋਰ ਚੰਗੇ ਪਾਠੀ ਭਾਈ ਆਤਮਾ ਸਿੰਘ ਜੀ, ਭਾਈ ਜਵਾਲਾ ਸਿੰਘ ਜੀ, ਭਾਈ ਗੁਰਚਰਨ ਸਿੰਘ ਜੀ, ਭਾਈ ਗੁਰਬਖਸ਼ ਸਿੰਘ ਜੀ, ਭਾਈ ਮੀਤਾ ਸਿੰਘ ਜੀ, ਭਾਈ ਸਾਧੂ ਸਿੰਘ ਜੀ ਨਾਲ ਮਦਦ ਦੇਣ ਲੱਗ ਪਏ। ਘਰੋਂ ਆਣ ਕੇ ਹੋਰ ਰਾਗੀ ਜਥੇ ਕੀਰਤਨ ਕਰਨ ਲੱਗੇ। ਜਥੇਦਾਰ ਨਿਧਾਨ ਸਿੰਘ ਜੀ, ਭਾਈ ਆਤਮਾ ਸਿੰਘ ਜੀ, ਭਾਈ ਵੀਰ ਸਿੰਘ ਜੀ ਸੰਗਰਾਂਦ ਤੇ ਕੀਰਤਨ ਕਰਿਆ ਕਰਨ। ਸੰਗਤ ਦਾ ਸੋਹਣਾ ਇਕੱਠ ਹੋਣ ਲੱਗ ਪਿਆ। ਹੁਣ ਸਮਾਧ ਦੀ ਸੰਗਤ ਭਾਈ ਮੁਖਤਿਆਰ ਸਿੰਘ ਜੀ ਭਿੰਡਰ, ਜਥੇਦਾਰ ਨਿਧਾਨ ਸਿੰਘ, ਭਾਈ ਆਤਮਾ ਸਿੰਘ, ਭਾਈ ਵੀਰ ਸਿੰਘ ਜੀ, ਇਹਨਾਂ ਨੇ ਕੁਝ ਨਾਲ ਹੋਰ ਸੰਗਤ ਲੈ ਕੇ ਨਾਨਕਸਰ ਆ ਕੇ ਬਾਬਾ ਜੀ ਕੋਲ ਬੇਨਤੀ ਕੀਤੀ ਕਿ ਬਾਬਾ ਜੀ, ਆਪ ਜੀ ਦੀ ਹੁਣ ਬੜੀ ਕਿਰਪਾ ਹੈ, ਸੰਗਰਾਂਦ ਤੇ ਟਾਈਮ ਅਨੁਸਾਰ ਅਖੰਡ ਪਾਠਾਂ ਦੇ ਭੋਗ ਪਾਏ ਜਾਂਦੇ ਹਨ। ਘਰਾਂ ਤੋਂ ਆ ਕੇ ਰਾਗੀ ਕੀਰਤਨ ਵੀ ਕਰਦੇ ਹਨ, ਬੜਾ ਸੋਹਣਾ ਸਮਾਂ ਬਣਦਾ ਹੈ। ਹੁਣ ਆਪ ਜੀ ਕਿਰਪਾ ਕਰਕੇ ਸਾਨੂੰ ਸਮਾਂ ਦਿਓ। ਬਾਬਾ ਜੀ ਨੇ ਸੰਗਤ ਦੀ ਬੇਨਤੀ ਮਨਜ਼ੂਰ ਕਰ ਲਈ, ਹੁਕਮ ਕੀਤਾ, ਤੁਸੀਂ ਜਾ ਕੇ ਸਾਰੀ ਤਿਆਰੀ ਕਰੋ, ਅਸੀਂ ਇੱਥੇ ਨਾਨਕਸਰ ਕੁਝ ਦਿਨ ਲਗਾ ਕੇ ਭਾਈ ਕੀ ਸਮਾਧ ਜ਼ਰੂਰ ਪਹੁੰਚਾਂਗੇ। ਇਤਨਾ ਬਚਨ ਕਰਕੇ ਸੰਗਤ ਨੂੰ ਆਗਿਆ ਦੇ ਕੇ ਤੋਰ ਦਿੱਤਾ। ਸੰਗਤ ਨੇ ਜਾ ਕੇ ਪਿੰਡ ਦੀ ਸੰਗਤ ਨੂੰ ਅਤੇ ਇਲਾਕੇ ਦੀ ਸੰਗਤ ਨੂੰ ਜਾ ਕੇ ਦੱਸਿਆ। ਬਾਈ ਅਕਤੂਬਰ ਤੇ ਤੇਈ ਅਕਤੂਬਰ ਨੂੰ ਸਿੱਧਵਾਂ ਕਾਲਜ ਵਿੱਚ ਦੀਵਾਨ ਲਗਾਏ। ਸੰਗਤ ਨੇ ਕਥਾ ਕੀਰਤਨ ਦਾ ਕਾਫੀ ਲਾਭ ਉਠਾਇਆ ਤੇ ਤੇਈ ਅਕਤੂਬਰ ਨੂੰ ਪੰਜਾਂ ਪਿਆਰਿਆਂ ਰਾਹੀਂ ਕਾਫੀ ਸੰਗਤ ਨੂੰ ਅੰਮ੍ਰਿਤ ਛਕਾਇਆ। ਕੁਝ ਦਿਨ ਬਾਬਾ ਜੀ ਨਾਨਕਸਰ ਠਹਿਰ ਕੇ ਸਤਾਈ ਅਕਤੂਬਰ ਨੂੰ ਭਾਈ ਕੀ ਸਮਾਧ ਪਹੁੰਚੇ। ਅੱਗੋਂ ਸੰਗਤ ਨੇ ਬਾਬਾ ਜੀ ਦਾ ਬਹੁਤ ਸਨਮਾਨ ਕੀਤਾ। ਸਵੇਰੇ ਸ਼ਾਮ ਦੇ ਦੀਵਾਨ ਲੱਗਣੇ ਸ਼ੁਰੂ ਹੋਏ। ਸੰਗਤਾਂ ਕਾਫੀ ਲਾਭ ਉਠਾ ਰਹੀਆਂ ਹਨ। ਇੱਕ ਦਿਨ ਸ਼ਾਮ ਦੇ ਦੀਵਾਨ ਵਿੱਚ ਭਾਈ ਮੁਖਤਿਆਰ ਸਿੰਘ ਭਿੰਡਰ, ਜਥੇਦਾਰ ਨਿਧਾਨ ਸਿੰਘ ਜੀ, ਰਾਗੀ ਆਤਮਾ ਸਿੰਘ ਜੀ, ਭਾਈ ਵੀਰ ਸਿੰਘ ਜੀ ਅਤੇ ਭਾਈ ਇੰਦਰ ਸਿੰਘ ਜੀ, ਜੋ ਬਾਬਾ ਜੀ ਨੇ ਇੱਥੇ ਛੱਡਿਆ ਸੀ, ਇਹਨਾਂ ਨੇ ਕੁਝ ਹੋਰ ਸੰਗੀ ਲੈ ਕੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਇੱਥੇ ਕਿਰਪਾ ਕਰੋ, ਨਾਨਕਸਰ ਬਣਾਉਣਾ ਸ਼ੁਰੂ ਕਰੋ। ਭਾਈ ਇੰਦ ਕੌਰ ਨੇ ਪੰਜ ਕਿੱਲੇ ਜ਼ਮੀਨ ਦੇ ਨਾਨਕਸਰ ਦੇ ਨਾਮ ਲਵਾ ਦਿੱਤੇ ਹਨ। ਆਪ ਜੀ ਗੁਰਦੁਆਰਾ ਬਣਾਉਣ ਦੀ ਕਿਰਪਾ ਕਰੋ।
ਪਿਆਰੇ ਬਾਬਾ ਜੀ ਨੇ ਸੰਗਤ ਦੀ ਪਿਆਰ ਭਰੀ ਬੇਨਤੀ ਸੁਣ ਕੇ ਬਚਨ ਕੀਤਾ, ਸਤਿਗੁਰੂ ਕਿਰਪਾ ਕਰਨਗੇ, ਸਮੇਂ ਅਨੁਸਾਰ ਇੱਥੇ ਸਭ ਕੁਝ ਬਣ ਜਾਵੇਗਾ। ਬਾਬਾ ਜੀ ਨੇ ਇੱਕ ਨਵੰਬਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤੇਰਾਂ ਅਖੰਡ ਪਾਠ, ਇੱਕ ਨਾਲ ਸ੍ਰੀ ਜਪੁਜੀ ਸਾਹਿਬ ਦਾ ਅਖੰਡ ਪਾਠ ਅਰਦਾਸ ਕਰਕੇ ਆਰੰਭ ਕੀਤੇ ਅਤੇ ਸਰੋਵਰ ਵਾਸਤੇ ਅਰਦਾਸ ਕਰ ਦਿੱਤੀ। ਦਿਨ ਦੇ ਦਸ ਵਜੇ ਪਾਠ ਰੱਖ ਕੇ ਦੇਗ ਵਰਤਾ ਕੇ ਬਾਬਾ ਜੀ ਨੇ ਸਰੋਵਰ ਦਾ ਟੱਕ ਲਾਇਆ। ਚਾਰ ਤੇਰਾਂ ਮਤਲਬ ਬਵੰਜਾ ਫੁੱਟ ਲੰਮੇ ਅਤੇ ਬਵੰਜਾ ਫੁੱਟ ਚੌੜੇ ਸਰੋਵਰ ਦੀ ਖੁਦਾਈ ਸ਼ੁਰੂ ਕੀਤੀ। ਸਭ ਤੋਂ ਪਹਿਲੇ ਤੇਰਾਂ ਟੱਕ ਬਾਬਾ ਜੀ ਨੇ ਆਪ ਜੀ ਦੇ ਮੁਬਾਰਕ ਪਵਿੱਤਰ ਹੱਥਾਂ ਨਾਲ ਲਾਏ। ਇਸ ਤੋਂ ਉਪਰੰਤ ਬੜੇ ਜ਼ੋਰ ਨਾਲ ਸੰਗਤਾਂ ਨੇ ਕਾਰ ਸੇਵਾ ਸ਼ੁਰੂ ਕੀਤੀ। ਸੰਗਤਾਂ ਦਾ ਇਤਨਾ ਇਕੱਠ ਹੋਇਆ ਕਿ ਸੇਵਾ ਵਾਸਤੇ ਕਹੀਆਂ ਅਤੇ ਬੱਠਲ ਮਿਲਣੇ ਔਖੇ ਹੋ ਗਏ। ਇਸ ਸੇਵਾ ਦੀ ਧੂਮ ਸਾਰੇ ਇਲਾਕੇ ਵਿੱਚ ਪੈ ਗਈ। ਪਾਸੇ ਦੇ ਪਿੰਡ ਦੂਰੋਂ ਦੂਰੋਂ ਆ ਕੇ ਸੇਵਾ ਕਰ ਰਹੇ ਹਨ। ਇੱਕ ਦਿਨ ਸਮਾਧ ਪਿੰਡ ਦੇ ਸਰਦਾਰ ਰਾਮ ਸਿੰਘ ਜੀ ਬਾਗੜੀਆ ਅਤੇ ਇਹਨਾਂ ਦਾ ਮੁੰਡਾ ਤੇਜਪਾਲ ਸਿੰਘ, ਜੋ ਪਿੰਡ ਦਾ ਸਰਪੰਚ ਸੀ, ਇਹ ਵੀ ਸੇਵਾ ਕਰਨ ਆਏ। ਸੰਗਤ ਦਾ ਇਕੱਠ ਕਰਕੇ ਬੱਠਲ ਟੋਕਰਾ ਨਾ ਮਿਲਣ ਕਰਕੇ ਸਰਦਾਰ ਤੇਜਪਾਲ ਸਿੰਘ ਆਪ ਦੀ ਕੰਬਲੀ ਵਿੱਚ ਮਿੱਟੀ ਪਾ ਪਾ ਕੇ ਬਾਹਰ ਸੁੱਟਣ ਲੱਗਿਆ। ਪਿਆਰੇ ਬਾਬਾ ਜੀ ਸੰਗਤਾਂ ਵਿੱਚ ਖੜ੍ਹੇ ਦਰਸ਼ਨ ਦੇ ਰਹੇ ਹਨ ਅਤੇ ਸੇਵਾ ਕਰਵਾ ਰਹੇ ਹਨ ਅਤੇ ਸੰਗਤਾਂ ਵੱਲ ਤੱਕ ਰਹੇ ਹਨ। ਬਾਬਾ ਜੀ ਦੀ ਮਿਹਰ ਦ੍ਰਿਸ਼ਟੀ ਸਰਪੰਚ ਤੇਜਪਾਲ ਸਿੰਘ ਤੇ ਜਾ ਪਈ ਅਤੇ ਪੁੱਛਣਾ ਕੀਤਾ, ਇਹ ਕੌਣ ਹੈ ਜਿਹੜਾ ਲੋਈ ਵਿੱਚ ਹੀ ਮਿੱਟੀ ਪਾ ਪਾ ਕੇ ਸੇਵਾ ਕਰੀ ਜਾਂਦਾ ਹੈ? ਕੋਲ ਖੜ੍ਹੇ ਭਾਈ ਮੁਖਤਿਆਰ ਸਿੰਘ ਭਿੰਡਰ ਨੇ ਬੇਨਤੀ ਕੀਤੀ ਕਿ ਜੀ ਇਹ ਪਿੰਡ ਦਾ ਸਰਪੰਚ ਤੇਜਪਾਲ ਸਿੰਘ ਹੈ। ਬਾਬਾ ਜੀ ਬੜੇ ਖੁਸ਼ ਹੋਏ, ਕਹਿੰਦੇ, ਚੰਗਾ ਪਿਆਰ ਹੈ। ਸ਼ਾਮ ਨੂੰ ਸਰਦਾਰ ਤੇਜਪਾਲ ਸਿੰਘ ਘਰ ਨੂੰ ਜਾਣ ਤੋਂ ਪਹਿਲਾਂ ਬਾਬਾ ਜੀ ਦੇ ਕੋਲ ਅੰਦਰ ਆ ਭੁਗਤਿਆ। ਨਾਲ ਇਸ ਦੇ ਪਿਤਾ ਸਰਦਾਰ ਰਾਮ ਸਿੰਘ ਜੀ ਸਨ। ਇਹਨਾਂ ਨੇ ਮੱਥਾ ਟੇਕ ਕੇ ਘਰ ਜਾਣ ਦੀ ਆਗਿਆ ਮੰਗੀ। ਬਾਬਾ ਜੀ ਬੜੇ ਖੁਸ਼ ਹੋਏ। ਸਰਦਾਰ ਤੇਜਪਾਲ ਸਿੰਘ ਦੇ ਗਲ ਵਿੱਚ ਹਾਰ ਪਾ ਕੇ ਇਸ ਦੇ ਪਿਤਾ ਰਾਮ ਸਿੰਘ ਨੂੰ ਬਚਨ ਕੀਤਾ, ਲੈ ਤੇਰਾ ਮੁੰਡਾ ਐਮ ਐਲ ਏ ਬਣਾ ਦਿੱਤਾ, ਲੋਕ ਭਲਾਈ ਕਰੇਗਾ, ਇਸ ਦਰ ਨਾਲ ਜੁੜੇ ਰਹਿਣਾ ਹੈ। ਇਹਨਾਂ ਨੇ ਬਾਬਾ ਜੀ ਨੂੰ ਸੀਸ ਝੁਕਾ ਕੇ ਮੱਥਾ ਟੇਕਿਆ, ਆਗਿਆ ਲੈ ਕੇ ਆਪਣੀ ਗੱਡੀ 'ਚ ਬੈਠ ਕੇ ਘਰ ਨੂੰ ਵਾਪਸ ਆ ਰਹੇ ਹਨ। ਸਰਦਾਰ ਤੇਜਪਾਲ ਸਿੰਘ ਨੇ ਆਪਣੇ ਗਲ ਵਿੱਚੋਂ ਹਾਰ ਲਾਹ ਕੇ ਆਪਣੇ ਡਰਾਈਵਰ ਪੰਡਿਤ ਭੂਮ ਰਾਜਪਾਲ ਨੂੰ ਫੜਾ ਦਿੱਤਾ ਤਾਂ ਪੰਡਤ ਜੀ ਬੜੇ ਖੁਸ਼ ਹੋਏ। ਸਰਦਾਰ ਨੂੰ ਘਰ ਉਤਾਰ ਕੇ ਬਾਬਾ ਜੀ ਦੇ ਪਵਿੱਤਰ ਹੱਥਾਂ ਦਾ ਹਾਰ ਆਪਣੇ ਘਰ ਲੈ ਗਏ। ਇਸ ਤਰ੍ਹਾਂ ਸਮਾਂ ਲੰਘਦਾ ਗਿਆ। ਬਾਬਾ ਜੀ ਦਾ ਐਸਾ ਬਚਨ ਸੱਤ ਹੋਇਆ। ਸਮਾਂ ਪਾ ਕੇ ਸਰਦਾਰ ਤੇਜਪਾਲ ਸਿੰਘ ਐਮ ਐਲ ਏ ਬਣ ਗਿਆ। ਪੰਡਤ ਭੂਮ ਰਾਜਪਾਲ ਇਸ ਦਾ ਪੀ ਏ ਬਣ ਗਿਆ। ਇਹ ਬੜਾ ਹੀ ਹੁਸ਼ਿਆਰ ਸੀ। ਐਮ ਐਲ ਏ ਤਾਂ ਸਰਦਾਰ ਸੀ, ਪਰ ਪੰਡਤ ਜੀ ਦੀ ਗੱਲ ਬਹੁਤ ਚੱਲੇ। ਇਸ ਨੇ ਥੋੜ੍ਹੇ ਸਮੇਂ ਵਿੱਚ ਹੀ ਸਰਦਾਰ ਨਾਲੋਂ ਵੀ ਆਪਣੀ ਵੱਡੀ ਕੋਠੀ ਬਣਾ ਲਈ ਅਤੇ ਵਿਚੋਲਾ ਬਣ ਕੇ ਪਿੰਡ ਭਾਈ ਕੇ ਦਿਆਲਪੁਰੇ ਤੋਂ ਤੇਜਪਾਲ ਸਿੰਘ ਦੇ ਮੁੰਡੇ ਜੋਗਿੰਦਰ ਸਿੰਘ ਦਾ ਵਿਆਹ ਕਰ ਦਿੱਤਾ।
ਦਿਆਲਪੁਰੇ ਵਾਲੇ ਸਰਦਾਰ ਨੇ ਆਪਣੇ ਜਵਾਈ ਸਰਦਾਰ ਜੋਗਿੰਦਰ ਸਿੰਘ ਦੇ ਨਾਂ ਤਿੰਨ ਹਜ਼ਾਰ ਕਿੱਲਾ ਜ਼ਮੀਨ ਦਾ ਕਰਵਾ ਦਿੱਤਾ। ਪੰਡਤ ਭੂਮ ਰਾਜਪਾਲ ਵਿੱਚ ਵਿਚੋਲਾ ਕਰਕੇ ਦਸ ਕਿੱਲੇ ਇਸ ਦੇ ਨਾਮ ਵੀ ਕਰਾ ਦਿੱਤੇ। ਇਹ ਬੜਾ ਖੁਸ਼ ਹੋ ਕੇ ਲੋਕਾਂ ਕੋਲ ਦੱਸੇ, ਇਹ ਤਾਂ ਸਾਰੀ ਕਿਰਪਾ ਕਲੇਰਾਂ ਵਾਲੇ ਬਾਬਾ ਜੀ ਦੀ ਹੈ, ਜਿਨ੍ਹਾਂ ਦੇ ਹਾਰ ਨੇ ਸਰਦਾਰ ਤੇਜਪਾਲ ਸਿੰਘ ਨੂੰ ਅਤੇ ਮੈਨੂੰ ਤਾਰ ਦਿੱਤਾ। ਭਾਈ ਤੇਜਪਾਲ ਸਿੰਘ ਤਿੰਨ ਵਾਰੀ ਐਮ ਐਲ ਏ ਬਣੇ। ਇਹ ਹੈ ਬਾਬਾ ਜੀ ਦੀ ਬਖਸ਼ਿਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।